ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੋਈ ਹੈ। ਕੀ ਸ਼੍ਰੋਮਣੀ ਅਕਾਲੀ ਦਲ ਦੇ ਬਾਕੀ ਧੜੇ ਸਾਰੇ ਇਕੱਠੇ ਹੋਣ ਜਾ ਰਹੇ? ਕੀ ਕੋਈ ਨਵਾਂ ਇਹਨਾਂ ਧੜਿਆਂ ਦੇ ਇਕੱਠੇ ਹੋਣ ਤੋਂ ਬਾਅਦ ਨਵਾਂ ਅਕਾਲੀ ਦਲ ਹੋਂਦ ਚ ਆ ਰਿਹਾ? ਕੀ ਸਮੁੱਚੇ ਅਕਾਲੀ ਦਲਾਂ ਦੇ ਰਲੇਵੇਂ ਹੋਣ ਜਾ ਰਹੇ ਨੇ? ਇਹ ਡਿਵੈਲਪਮੈਂਟ ਕਿਵੇਂ ਤੇ ਕਿੱਥੇ ਹੋਈ ਹੈ? ਇਸ ਡਿਵੈਲਪਮੈਂਟ ਨੇ ਸੁਖਬੀਰ ਸਿੰਘ ਬਾਦਲ ਦੇ ਖੇਮੇ ਦੇ ਵਿੱਚ ਤਰਥੱਲੀ ਕਿਉਂ ਮਚਾ ਰੱਖੀ ਹੈ? ਸੁਖਬੀਰ ਸਿੰਘ ਬਾਦਲ ਦੀਆਂ ਸਿਆਸੀ ਚੂਲਾਂ ਕਿਉਂ ਹਿਲਾ ਦਿੱਤੀਆਂ ਨੇ? ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਗੱਲ ਤੇ ਤੇ ਖਬਰ ਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਜ਼ਰੂਰੀ ਤੇ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਹਾਡੇ ਅੱਗੇ ਛੋਟੀ ਜਿਹੀ ਦਰਖਾਸਤ ਹੈ ਕਿ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਹਾਲੇ ਤੱਕ ਟੱਲੀ ਵਾਲਾ ਬਟਨ ਵੀ ਨਹੀਂ ਦੱਬਿਆ, ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਤਾਂ ਉਹ ਵੀ ਦੱਬ ਦਿਓ ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਨੋਟੀਫਿਕੇਸ਼ਨ ਪਹੁੰਚਦੇ ਰਹਿਣ। ਤੇ ਗੱਲ ਕਰਦੇ ਹਾਂ ਖਬਰ ਦੀ। ਸ਼੍ਰੋਮਣੀ ਅਕਾਲੀ ਦਲ ਦਾ ਘਾਲਾ ਮਾਲਾ ਕਹਿ ਲਈਏ, ਪੰਥਕ ਸੰਕਟ ਕਹਿ ਲਈਏ, ਸਿਆਸੀ ਪੰਥਕ ਸੰਕਟ ਕਹਿ ਲਈਏ, ਕਾਫੀ ਉਲਝਿਆ ਹੋਇਆ। ਇਸੇ ਦਰਮਿਆਨ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਕੀ ਪੰਜਾਬ ਦੇ ਵਿੱਚ ਅਕਾਲੀ ਦਲ ਇਕੱਠੇ ਹੋਣ ਜਾ ਰਹੇ ਨੇ? ਕੀ ਇਹ ਅਕਾਲੀ ਦਲ ਇਕੱਠੇ ਹੋ ਕੇ ਕੋਈ ਨਵਾਂ ਅਕਾਲੀ ਦਲ ਬਣਾਉਣ ਜਾ ਰਹੇ ਨੇ? ਕੀ ਪੰਜ ਮੈਂਬਰੀ ਭਰਤੀ ਕਮੇਟੀ ਦਾ ਇੱਕੋ ਦਾਅ ਸੁਖਬੀਰ ਸਿੰਘ ਬਾਦਲ ਨੂੰ ਚਾਰੋਂ ਖਾਨੇ ਚਿੱਤ ਕਰਨ ਦੇ ਲਈ ਕਾਫੀ ਹੋਵੇਗਾ? ਪੰਜ ਮੈਂਬਰੀ ਕਮੇਟੀ ਨੇ ਐਸਾ ਕਿਹੜਾ ਦਾਅ ਖੇਡਿਆ ਹੈ ਜਿਨਨੇ ਸੁਖਬੀਰ ਸਿੰਘ ਬਾਦਲ ਦੀਆਂ ਸਿਆਸੀ ਚੂਲਾਂ ਹਿਲਾ ਦਿੱਤੀਆਂ ਨੇ? ਦਰਅਸਲ ਕੱਲ ਇੱਕ ਅਹਿਮ ਡਿਵੈਲਪਮੈਂਟ ਹੋਈ ਇਸ ਮਾਮਲੇ ਦੇ ਵਿੱਚ। ਕੱਲ ਪੰਜ ਮੈਂਬਰੀ ਭਰਤੀ ਕਮੇਟੀ ਨੇ ਅੰਮ੍ਰਿਤਪਾਲ ਦੀ ਅਗਵਾਈ ਵਾਲੀ ਵਾਰਸ ਪੰਜਾਬ ਦੇ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਅਹਿਮ ਮੀਟਿੰਗ ਕੀਤੀ। ਇਹ ਮੀਟਿੰਗ ਜੱਲੂਪੁਰ ਖੇੜਾ ਦੇ ਵਿੱਚ ਹੋਈ ਦੱਸੀ ਜਾਂਦੀ ਹੈ। ਇਸ ਮੀਟਿੰਗ ਦੇ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਦੇ ਮੈਂਬਰ, ਜਿਨ੍ਹਾਂ ਵਿੱਚ ਖਾਸ ਤੌਰ ਤੇ ਬੀਬੀ ਸਤਵੰਤ ਕੌਰ ਸ਼ਾਮਲ ਸੀ, ਉਹਨਾਂ ਨੇ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਭਾਈ ਸਰਬਜੀਤ ਸਿੰਘ ਖਾਲਸਾ ਤੇ ਲੋਕ ਸਭਾ ਮੈਂਬਰ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਨਾਲ ਮੁਲਾਕਾਤ ਕੀਤੀ। ਇਹ ਮੁਲਾਕਾਤ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਹੋਈ। ਇਸ ਮੁਲਾਕਾਤ ਦੇ ਲਈ ਕਿਹਾ ਗਿਆ ਕਿ ਇਹ ਪੰਥਕ ਵਡੇਰੀ ਪੰਥਕ ਏਕਤਾ, ਯਾਨੀ ਕਿ ਵੱਡੇ ਪੰਥਕ ਇਕੱਠ ਦੇ ਲਈ ਜਿਹੜੀ ਹੈ ਉਹ ਇਹ ਮੀਟਿੰਗ ਹੋਈ ਹੈ। ਮੀਟਿੰਗ ਦਾ ਬਿਆਨੀਆ ਕੀ ਹੈ, ਕੀ ਬਿਆਨ ਆਇਆ, ਦੋਵਾਂ ਧਿਰਾਂ ਨੇ ਕੀ ਕਿਹਾ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਤੇ ਬਿਆਨ ਵੀ ਸੁਣਾਵਾਂਗੇ। ਉਸ ਤੋਂ ਪਹਿਲਾਂ ਦੋ ਤਿੰਨ ਗੱਲਾਂ ਕਿ ਇਹ ਪੰਥਕ ਏਕਤਾ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਲਈ ਕਿੰਨੇ ਕੁ ਖਤਰੇ ਵਾਲੀ ਹੋ ਸਕਦੀ ਹੈ, ਉਹਨਾਂ ਲਈ ਇਹਦੇ ਨਤੀਜੇ, ਇਹਦੇ ਸਿੱਟੇ ਕੀ ਨਿਕਲਣਗੇ, ਸੀਕੁਐਂਸਸ ਕੀ ਹੋਣਗੇ, ਉਹ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕੀ ਰੱਦੇ ਅਮਲ ਆ ਸਕਦਾ, ਇਹ ਵੇਖਣ ਵਾਲੀ ਗੱਲ ਹੈ। ਅੰਮ੍ਰਿਤਪਾਲ ਤੇ ਉਹਨਾਂ ਦੀ ਵਾਰਸ ਪੰਜਾਬ, ਅਕਾਲੀ ਦਲ ਵਾਰਸ ਪੰਜਾਬ ਦੇ, ਕੀ ਉਹ ਇਸ ਰਲੇਵੇਂ ਦੇ ਲਈ ਤਿਆਰ ਨੇ? ਕੀ ਉਹਨਾਂ ਦੇ ਨਾਲ ਕੋਈ ਫਾਇਦਾ ਹੋਵੇਗਾ? ਤੇ ਇਹਦੇ ਭਵਿੱਖੀ ਤੇ ਨੇੜਲੇ ਟੀਚੇ ਸਿੱਟੇ ਕੀ ਮਿੱਥੇ ਜਾਂਦੇ ਨੇ? ਇਹ ਦੋ ਤਿੰਨ ਸਵਾਲ ਨੇ। ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਇਹਦੀ ਪੋਸੀਬਿਲਿਟੀ ਕਿੰਨੀ। ਜੇਕਰ ਇਹਦੀ ਪੋਸੀਬਿਲਿਟੀ ਤੇ ਜਾਈਏ ਤਾਂ ਇਹ ਲਗਭਗ ਤੈਅ ਹੋ ਚੁੱਕਿਆ ਕਿ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇਹ ਇਕੱਠੇ ਹੋਣਗੇ, ਪੰਜ ਮੈਂਬਰੀ ਭਰਤੀ ਕਮੇਟੀ ਤੇ ਅਕਾਲੀ ਦਲ ਵਾਰਸ ਪੰਜਾਬ ਦੇ, ਇਹ ਇਕੱਠੇ ਹੋਣਗੇ। ਇਹਨਾਂ ਦਾ ਕੋਈ ਹੁਣ ਉਹ ਜਿਹੜੀ ਕਿ ਇੱਕ ਤਰ੍ਹਾਂ ਨਾਲ ਐਲਾਨ ਬਾਕੀ ਰਹਿਣ ਵਾਲੀ ਗੱਲ ਕਹਿ ਸਕਦੇ ਹਾਂ ਕਿ ਉਹ ਹੈ, ਕਿਉਂਕਿ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ। ਜੇ ਚਲੋ ਕਿ ਇੱਕ ਅਕਾਲੀ ਦਲ ਬਣਦਾ ਨਹੀਂ, ਜਿਹੜਾ ਕਿ ਇੱਕ ਨਾਮ ਦੇ ਇੱਕ ਝੰਡੇ ਹੇਠ ਨਹੀਂ ਬਣਦਾ, ਤਾਂ ਘੱਟੋ ਘੱਟ ਇਹ ਹਿੱਸੇਦਾਰੀ ਸਾਂਝਦਾਰੀ ਦੇ ਨਾਲ ਚੱਲਣਗੇ। ਇਸ ਤਰ੍ਹਾਂ ਦੀ ਇੱਕ ਜਿਹੜੀ ਚੀਜ਼ਾਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਉਹਦਾ ਕੀ ਹੁਣ ਤੱਕ ਸਿਸਟਮ ਰਿਹਾ? ਦੇਖੋ, ਉਹ ਹਵਾ ਦੇ ਨਾਲ ਆਏ ਸੀ, ਬਿਲਕੁਲ ਜਿਵੇਂ ਆਮ ਆਦਮੀ ਪਾਰਟੀ ਹਵਾ ਦੇ ਨਾਲ ਆਈ, ਉਵੇਂ ਹੀ ਉਹ ਹਵਾ ਦੇ ਨਾਲ ਦੋਵੇਂ ਸੀਟਾਂ ਜਿੱਤੀਆਂ ਗਈਆਂ, ਖਡੂਰ ਸਾਹਿਬ ਤੇ ਫਰੀਦਕੋਟ। ਖਾਸ ਕਰਕੇ ਫਰੀਦਕੋਟ ਤਾਂ ਡੈਫੀਨੇਟਲੀ ਇੱਕ ਹਵਾ ਦੇ ਰੁਖ ਦੇ ਨਾਲ ਸੀਟ ਆਈ ਹੋਈ ਸੀਟ ਹੈ। ਇਹਨਾਂ ਚਾਹੇ ਅੰਮ੍ਰਿਤਪਾਲ ਹੋਣ, ਉਹਨਾਂ ਦਾ ਰਾਜਨੀਤਿਕ ਦ੍ਰਿਸ਼ਟੀਕੋਣ ਲਗਾਤਾਰ ਬਦਲਦਾ ਰਿਹਾ ਜਾਂ ਉੱਚਾ ਨੀਵਾਂ ਹੁੰਦਾ ਰਿਹਾ, ਉਹ ਤੁਹਾਡੇ ਸਾਹਮਣੇ ਆ। ਕਦੇ ਸੰਵਿਧਾਨ ਨੂੰ ਗਾਲਾਂ ਕੱਢਣੀਆਂ ਤੇ ਉਸੇ ਸੰਵਿਧਾਨ ਦੀ ਫਿਰ ਸਹੁੰ ਚੁੱਕ ਲੈਣੀ, ਫਿਰ ਅਕਾਲ ਖਾਲਿਸਤਾਨ ਦੇ ਮਸਲੇ ਤੇ ਫਿਰ ਉੱਤੇ ਵੀ ਕੰਟਰਾਡਿਕਸ਼ਨ ਆ ਜਾਣੀ, ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹੀਆਂ ਨੇ। ਉਹਨਾਂ ਦੇ ਕੋਲੇ ਕੋਈ ਐਡਾ ਸਿਆਸੀ ਤਜਰਬਾ ਨਹੀਂ ਹੈ ਕਿ ਇਹ ਸੀਟਾਂ ਜਿਹੜੀਆਂ ਉਹਨਾਂ ਨੇ ਜਿੱਤੀਆਂ ਕੋਈ ਚਮਤਕਾਰ ਦੇ ਨਾਲ ਨਹੀਂ ਜਿੱਤੀਆਂ, ਕੋਈ ਸਿਆਸੀ ਤਿਕੜਮ ਦੇ ਨਾਲ ਨਹੀਂ ਜਿੱਤੀਆਂ, ਕੋਈ ਸਿਆਸੀ ਸੂਝ-ਬੂਝ ਦਾ ਮੁਜ਼ਾਹਰਾ ਕਰਦਿਆਂ ਹੋਇਆਂ ਨਹੀਂ ਜਿੱਤੀਆਂ। ਇਹ ਸੀਟਾਂ ਹਵਾ ਦੇ ਨਾਲ, ਮੌਕੇ ਦੀ ਨਜ਼ਾਕਤ ਦੇ ਰੋਹ ਦੇ ਵਿੱਚ ਆਈਆਂ ਹੋਈਆਂ ਸੀਟਾਂ ਨੇ। ਹੁਣ ਉਹ ਅੱਗੇ ਕਿੰਨਾ ਕੁ ਸਪੈਂਡ ਕਰ ਪਾਉਂਦੇ ਨੇ, ਕਿਉਂਕਿ ਦੇਖੋ ਵਿਸਾਖੀ ਤੇ ਇਹ ਪਾਰਟੀ ਬਣੀ ਸੀ, ਵਿਸਾਖੀ ਤੋਂ ਬਾਅਦ ਹਾਲੇ ਤੱਕ ਇਸ ਪਾਰਟੀ ਦੇ ਐਕਸਪੈਂਡੀਚਰ, ਮਾਫ ਕਰਨਾ, ਐਕਸਪੈਂਡੇਸ਼ਨ ਦੇ ਬਾਰੇ ਤਾਂ ਕੁਝ ਨਹੀਂ, ਵਿਸਥਾਰ ਦੇ ਬਾਰੇ ਤਾਂ ਕੋਈ ਜ਼ਿਆਦਾ ਖਬਰ ਨਹੀਂ ਹੈ। ਇਹ ਪਰ ਇੱਕ ਧਿਰ ਜ਼ਰੂਰ ਹੈ ਤੇ ਪੰਜ ਮੈਂਬਰੀ ਭਰਤੀ ਕਮੇਟੀ ਇਹ ਚਾਹੁੰਦੀ ਹੈ ਕਿ ਐਸੀਆਂ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆਂਦਾ ਜਾਵੇ। ਹੁਣ ਉਹ ਕਿਹਨੂੰ ਕਿਹਨੂੰ ਲਿਆਉਣ 'ਚ ਕਾਮਯਾਬ ਹੁੰਦੇ ਆ, ਕੌਣ ਕੌਣ ਆਉਂਦੇ ਆ, ਕਿਉਂਕਿ ਇਸ ਮਾਮਲੇ ਵਿੱਚ ਤਾਂ ਲਗਭਗ 75% ਤੱਕ ਕਾਮਯਾਬ ਹੋ ਹੀ ਗਏ ਵਾਰਸ ਪੰਜਾਬ ਦੇ ਵਾਲੇ ਮਸਲੇ 'ਚ। ਤੇ ਉਹਨਾਂ ਦੀ ਇਹ ਵੀ ਹੈ ਕਿ ਜੁਲਾਈ ਤੱਕ ਅਸੀਂ ਜਿਹੜੀ ਹੈ ਪੰਥ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਲੀਡਰਸ਼ਿਪ ਵੀ ਦੇ ਦਿੱਤੀ ਜਾਵੇ। ਉਸੇ ਸਿਲਸਿਲੇ ਦੇ ਵਿੱਚ ਇੱਕ ਇਹ ਅਹਿਮ ਕਦਮ ਹੈ। ਹੁਣ ਗੱਲ ਕਰ ਲਈਏ ਕਿ ਇਹਦੇ ਫੌਰੀ ਰਿਜ਼ਲਟ ਕੀ ਹੋ ਸਕਦੇ ਆ। ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਹਨਾਂ ਦੇ ਵਿੱਚ ਦੋਵੇਂ ਧਿਰਾਂ ਜਾਂ ਇਹਨਾਂ ਦੇ ਨਾਲ ਹੋਰ ਬਹੁਤ ਸਾਰੀਆਂ ਧਿਰਾਂ ਰਲ ਕੇ ਲੜਦੀਆਂ ਨੇ, ਤਾਂ ਬਾਦਲ ਪਰਿਵਾਰ ਦੇ ਲਈ ਸਥਿਤੀਆਂ ਕਸੂਤੀਆਂ ਬਣ ਸਕਦੀਆਂ ਨੇ, ਜਾਂ ਜੋ ਕਾਬਜ਼ ਧੜਾ ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਦੇ ਲਈ।
ਦੂਜਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਧੜਾ ਹੈ, ਉਹਨੂੰ ਇੱਕ ਇਹ ਚੁਣੌਤੀ ਦੇ ਵਜੋਂ ਵੀ, ਤੇ ਦੂਜਾ ਇਹ ਕਿ ਅਸੀਂ ਇਹ ਚੀਜ਼ ਦਿਖਾਉਣ 'ਚ ਪੰਜ ਮੈਂਬਰੀ ਭਰਤੀ ਕਮੇਟੀ ਕਾਮਯਾਬ ਹੋ ਜੂਗੀ ਉਸ ਧੜੇ ਨੂੰ ਕਿ ਅਸੀਂ ਜੋ ਅਕਾਲ ਤਖਤ ਸਾਹਿਬ ਨੇ ਕਿਹਾ ਸੀ, ਅਸੀਂ ਹੂਬਹੂ ਉਵੇਂ ਕੀਤਾ ਹੈ, ਸਮੁੱਚੇ ਪੰਥ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਗੱਲ ਜਚਾਉਣ 'ਚ ਕਾਮਯਾਬੀ ਹਾਸਲ ਹੋ ਸਕਦੀ ਹੈ। ਦੂਜਾ, ਸਮਾਂ ਪੈਣ ਦੇ ਉੱਤੇ ਨਾਲ ਦੀ ਨਾਲ ਇਹ ਵੀ ਸਪਸ਼ਟ ਕੀਤਾ ਜਾ ਸਕਦਾ ਕਿ ਜੋ ਭਰਤੀ ਪ੍ਰਕਿਰਿਆ ਹੋਈ, ਉਹਦੇ ਵਿੱਚੋਂ ਜਿਹੜਾ ਉਤਸ਼ਾਹ ਪੈਦਾ ਹੋਇਆ, ਜਿਹੜਾ ਲੋਕ ਉਸ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ ਤੁਰਨ 'ਚ ਕਾਮਯਾਬ ਹੋਏ ਜਾਂ ਉਤਸ਼ਾਹਤ ਹੋ ਕੇ ਤੁਰੇ, ਉਹਨਾਂ ਨੂੰ ਵੀ ਇਹ ਦਿਖਾਉਣ 'ਚ ਕਿ ਅਸੀਂ ਪੂਰੀ ਤਰ੍ਹਾਂ ਨਾਲ ਪੰਥਕ ਏਕਤਾ ਦੇ ਲਈ ਤਿਆਰ ਹਾਂ ਤੇ ਵਚਨਬੱਧ ਹਾਂ। ਇਹ ਦੋ ਚਾਰ ਸਿੱਟੇ ਜਿਹੜੇ ਤੇ ਫੌਰੀ ਨਿਕਲ ਸਕਦੇ ਆ। ਸੁਖਬੀਰ ਸਿੰਘ ਬਾਦਲ ਦੀਆਂ ਚੂਲਾਂ ਹਿਲਾਉਣ ਵਾਲੀ ਗੱਲ ਇਹ ਹੈ ਕਿ ਸਿਆਸੀ ਚੂਲਾਂ ਉਹਨਾਂ ਦੀਆਂ ਇਸ ਪ੍ਰਕਾਰ ਹਿਲਦੀਆਂ ਨੇ ਕਿਉਂਕਿ ਉਹਨਾਂ ਦੀ ਕੋਰ ਕਨਸਟੀਚੁਐਂਸੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਮਾਝਾ ਰਿਹਾ। ਮਾਝੇ ਦੇ ਵਿੱਚ ਜੇਕਰ ਵਾਰਸ ਪੰਜਾਬ ਦੇ ਨਾਲ ਤੁਰ ਪੈਂਦੇ ਆ ਤਾਂ ਨੌਜਵਾਨਾਂ ਦਾ ਇੱਕ ਖਾਸ ਕਰਕੇ ਤੇ ਇੱਕ ਜਿਹੜਾ ਸੁਖਬੀਰ ਸਿੰਘ ਬਾਦਲ ਜਾਂ ਇਸ ਅਕਾਲੀ ਦਲ ਤੋਂ ਨਿਰਾਸ਼ ਧੜਾ ਹੈ, ਨਿਰਾਸ਼ ਵਰਗ ਹੈ ਸਿੱਖਾਂ ਦੇ ਅੰਦਰ, ਖਾਸ ਕਰਕੇ ਮਾਝੇ 'ਚ, ਉਹ ਕੋਰ ਕਨਸਟੀਚੁਐਂਸੀ ਇਹਨਾਂ ਦੇ ਨਾਲ ਨਹੀਂ ਜਾ ਸਕਦੀ, ਜਿਹਦੀ ਕਿ ਕਦੇ-ਕਦੇ ਉਮੀਦ ਬਣਦੀ ਹੈ ਕਿ ਉਹ ਆਪ ਤੋਂ, ਕਾਂਗਰਸ ਤੋਂ ਅੱਕੇ ਹੋਏ ਕਿਤੇ ਇਹਨਾਂ ਦੇ ਵੱਲ ਫਿਰ ਚਲੇ ਜਾਣਗੇ, ਉਹ ਨਹੀਂ ਜਾਣਗੇ। ਦੂਜਾ, ਕਿਉਂਕਿ ਹੁਣ ਮਾਝੇ ਦੇ ਵਿੱਚ ਅਕਾਲੀ ਦਲ ਦੇ ਲਈ ਸਥਿਤੀ ਔਖੀ ਹੋ ਚੁੱਕੀ ਹੈ, ਬਿਕਰਮ ਮਜੀਠੀਆ ਅੰਦਰ ਨੇ, ਵਿਰਸਾ ਸਿੰਘ ਵਲਟੋਹਾ ਪਹਿਲਾਂ ਹੀ ਬਾਹਰ, ਉਵੇਂ ਅਕਾਲੀ ਦਲ 'ਚ ਨਹੀਂ ਹੈਗੇ, ਤੇ ਉਸ ਤੋਂ ਇਲਾਵਾ ਜਿਹੜੇ ਸਿਸਟਮ ਚੱਲ ਰਹੇ ਨੇ, ਕਿਉਂਕਿ ਉਹ ਤਾਂ ਮਾਝੇ ਦੀ ਸਿਰਫ ਗੁਰਦਾਸਪੁਰ ਵਾਲੀ ਲੀਡਰਸ਼ਿਪ ਦਾ ਇੱਕ ਹਿੱਸਾ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ ਹੈ, ਤੇ ਉਸ ਲੀਡਰਸ਼ਿਪ ਦੇ ਉੱਤੇ ਵੀ ਬਹੁਤ ਸਾਰੇ ਪ੍ਰਸ਼ਨ ਚਿੰਨ੍ਹ ਨੇ। ਸੁਖਬੀਰ ਸਿੰਘ ਬਾਦਲ ਲਈ ਆਪਣੀ ਕੋਰ ਕਨਸਟੀਚੁਐਂਸੀ ਮਾਝਾ, ਯਾਨੀ ਕਿ ਪੰਥਕ ਵੋਟ ਨੂੰ ਬਚਾਉਣਾ, ਤੇ ਉਹਨਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਵੱਡੇ ਮੁਕਾਬਲੇ ਦੇ ਲਈ ਤਿਆਰ ਰਹਿਣਾ ਪੈਣਾ ਹੈ ਉਹਨਾਂ ਨੂੰ, ਕਿਉਂਕਿ ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਉਹਨਾਂ ਦੀ ਦਖਲਅੰਦਾਜ਼ੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਸ਼ੈਲੀ, ਸਿੱਖ ਪੰਥ ਦਾ ਇੱਕ ਵੱਡਾ ਹਿੱਸਾ ਉਹਦੇ ਤੋਂ ਖੁਸ਼ ਨਹੀਂ ਹੈ। ਇੱਕ ਤਾਂ ਇੰਨੇ ਸਾਲ ਹੋ ਗਏ ਚੋਣ ਨਾ ਹੋਈ ਨੂੰ। ਦੂਜਾ ਇਹ ਹੈ ਕਿ ਜਿਹੜੇ ਵੀ ਕੰਮ ਹੋਏ, ਚਾਹੇ ਉਹ ਤੁਸੀਂ ਨਾਨਕਸ਼ਾਹੀ ਕੈਲੰਡਰ ਦੇਖ ਲਓ, ਚਾਹੇ ਤੁਸੀਂ ਉਸ ਨੂੰ ਆਹ ਜਥੇਦਾਰਾਂ ਵਾਲਾ ਹੁਣ ਤਾਜ਼ਾ ਮਾਮਲਾ ਦੇਖ ਲਓ, ਇੱਥੇ ਆ ਕੇ ਤਾਂ ਅੱਤ ਹੀ ਕਰਾ ਦਿੱਤੀ ਗਈ ਕਿ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਨੂੰ ਬਚਾਉਣ ਦੇ ਲਈ ਜਥੇਦਾਰਾਂ ਨੂੰ ਵੀ ਹਟਾ ਦਿੱਤਾ ਗਿਆ। ਜਿਸ ਪ੍ਰਕਾਰ ਰਘੁਜੀਤ ਸਿੰਘ ਵਿਰਕ ਦੇ ਵੱਲੋਂ ਕਾਰਜਸ਼ੈਲੀ ਦਿਖਾਈ, ਇਹ ਸਾਰੀਆਂ ਚੀਜ਼ਾਂ ਤੋਂ ਲੋਕ, ਸਿੱਖ ਪੰਥ ਦੁਖੀ ਹੈ। ਤਾਂ ਸੁਖਬੀਰ ਸਿੰਘ ਬਾਦਲ ਲਈ ਫੌਰੀ ਤੌਰ ਦੇ ਉੱਤੇ ਚੁਣੌਤੀਆਂ ਜਿਹੜੀਆਂ ਨੇ ਉਹ ਸਾਹਮਣੇ ਨੇ। ਹੁਣ ਇਹ ਅੱਗੇ ਜਾ ਕੇ ਜਿਹੜੀ ਇਹ ਏਕਤਾ ਹੈ ਕਿੱਥੇ ਕੁ ਤੱਕ ਜਾਂਦੀ ਹੈ? ਦੇਖੋ, ਇਹਦੇ ਵਿੱਚ ਨਾ ਇੱਕ ਡੀਪ ਸਟੇਟ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਏਜੰਸੀਆਂ ਜਦੋਂ ਖੇਡਣ ਲੱਗਦੀਆਂ ਨੇ, ਉਹ ਹੋਣ ਦੇਣਗੀਆਂ ਕਿ ਨਹੀਂ ਹੋਣ ਦੇਣਗੀਆਂ? ਕਿਉਂਕਿ ਭਾਜਪਾ ਤਾਂ ਇਹ ਗੱਲ ਕਹਿ ਹੀ ਚੁੱਕੀ ਹੈ ਕਿ ਅਸੀਂ ਤਾਂ ਉਸ ਅਕਾਲੀ ਦਲ ਨਾਲ ਗੱਠਜੋੜ ਕਰਾਂਗੇ ਜਿਹੜਾ ਅਕਾਲੀ ਦਲ ਅਕਾਲ ਤਖਤ ਤੋਂ ਪ੍ਰਵਾਨਿਤ ਹੋਏਗਾ। ਇਹਦੇ ਇਸ਼ਾਰੇ ਨੂੰ ਹੁਣ ਤੁਸੀਂ ਕਿਵੇਂ ਸਮਝ ਸਕਦੇ ਹੋ? ਕੁੱਲ ਮਿਲਾ ਕੇ ਅਕਾਲੀ ਦਲ ਦੇ ਲਈ ਸਥਿਤੀਆਂ ਸੁਖਬੀਰ ਸਿੰਘ ਬਾਦਲ ਲਈ ਜੇਕਰ ਇਸ ਤਰ੍ਹਾਂ ਦੀ ਏਕਤਾ ਅੱਗੇ ਕੰਟੀਨਿਊ ਕਰਦੀ ਹੈ ਤੇ ਠੋਸ ਹੁੰਦੀ ਹੈ, ਕਾਫੀ ਚੁਣੌਤੀਪੂਰਨ ਰਹਿ ਸਕਦੀਆਂ ਨੇ। ਦੋ ਤਿੰਨ ਚੀਜ਼ਾਂ ਤੁਹਾਨੂੰ ਮੈਂ ਹੁਣੇ ਦੱਸ ਚੁੱਕਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਚੋਣਾਂ, ਕੋਰ ਕਨਸਟੀਚੁਐਂਸੀ ਦਾ ਹਿੱਲਣਾ, ਸੁਖਬੀਰ ਸਿੰਘ ਬਾਦਲ ਦੇ ਧੜੇ ਲਈ ਕਾਫੀ ਔਖਾ ਹੋ ਸਕਦਾ ਹੈ। ਪੰਜ ਮੈਂਬਰੀ ਭਰਤੀ ਕਮੇਟੀ ਲਈ ਹਾਲੇ ਗਵਾਉਣ ਲਈ ਕੁਝ ਨਹੀਂ ਹੈ, ਉਹਨਾਂ ਲਈ ਜੋ ਵੀ ਹੈ ਪਾਉਣ ਦੇ ਲਈ ਹੈ। ਜਦੋਂ ਉਹਨਾਂ ਲਈ ਗਵਾਉਣ ਦਾ ਸਮਾਂ ਆਏਗਾ, ਆਪਾਂ ਉੱਤੇ ਵੀ ਡਿਸਕਸ ਕਰਾਂਗੇ। ਫਿਲਹਾਲ ਤਾਂ ਉਹ ਗੇਨ ਕਰ ਰਹੇ ਨੇ ਤੇ ਉਹ ਅਕਾਲ ਤਖਤ ਸਾਹਿਬ ਵੱਲੋਂ ਦਰਸਾਏ ਗਏ ਰਾਹ ਤੇ ਹੀ ਗੇਨ ਕਰ ਰਹੇ ਨੇ। ਉਹਨਾਂ ਲਈ ਤਾਂ ਹਜੇ ਉਹ ਟਿੱਪਣੀ ਕੀਤੀ ਨਹੀਂ ਜਾ ਸਕਦੀ, ਅੱਗੇ ਜਾ ਕੇ ਭਵਿੱਖ 'ਚ ਕੀ ਕੁਝ ਹੁੰਦਾ ਤਾਂ ਸਮਾਂ ਦੱਸ ਸਕਦਾ। ਮੀਟਿੰਗ ਤੋਂ ਬਾਅਦ ਬੀਬੀ ਸਤਵੰਤ ਕੌਰ, ਬਾਪੂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਤੇ ਸਰਬਜੀਤ ਸਿੰਘ ਨੇ ਕੀ ਕੁਝ ਕਿਹਾ, ਆਪਾਂ ਸੁਣਦੇ ਚੱਲਦੇ ਹਾਂ।
ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਗਠਿਤ ਜੋ ਪੰਜ ਮੈਂਬਰੀ ਕਮੇਟੀ ਹੈ, ਸੋ ਹੁਕਮਨਾਮੇ ਦੀ ਲੌ ਦੇ ਵਿੱਚ ਜਿਹੜਾ ਸਾਨੂੰ ਪੰਥਕ ਏਕਤਾ ਦਾ ਵੀ ਹੁਕਮ ਹੋਇਆ ਹੁਕਮਨਾਮੇ ਦੇ ਵਿੱਚ, ਸੋ ਉਸ ਆਸ਼ੇ ਨੂੰ ਮੁੱਖ ਰੱਖ ਕੇ ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿਖੇ ਬਾਪੂ ਜੀ ਤਰਸੇਮ ਸਿੰਘ ਹੋਣਾਂ ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ, ਉਹਦੇ ਨਾਲ ਲੰਬੀਆਂ ਵਿਚਾਰ ਚਰਚਾਵਾਂ ਅਸੀਂ ਪੰਜ ਮੈਂਬਰਾਂ ਨੇ ਕੀਤੀਆਂ ਨੇ ਔਰ ਬੜੇ ਸੁਖਾਵੇਂ ਮਾਹੌਲ ਵਿੱਚ ਅੱਜ ਦੀਆਂ ਪੰਥਕ ਵਿਚਾਰਾਂ ਖੁੱਲ੍ਹ ਕੇ ਹੋਈਆਂ, ਜਿਹਦੇ ਵਿੱਚ ਅਸੀਂ ਦ੍ਰਿੜਤਾ ਦੇ ਨਾਲ ਇਸ ਏਜੰਡੇ ਤੇ ਪਹੁੰਚੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਮੁੱਚੀਆਂ ਪੰਥਕ ਧਿਰਾਂ ਜਿਹੜੀਆਂ ਪੰਥ ਲਈ ਸੰਘਰਸ਼ ਕਰ ਰਹੀਆਂ ਨੇ ਔਰ ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤ ਨੂੰ ਸਮਰਪਿਤ ਨੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪੰਥਕ ਏਕਤਾ ਵੱਲ ਸੁਹਿਰਦ ਜਿਹੜੇ ਯਤਨ ਆ ਉਹਦੇ ਉਪਰਾਲੇ ਕੀਤੇ ਜਾਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਇੱਕ ਪੰਥ ਪ੍ਰਸਤ ਲੀਡਰਸ਼ਿਪ ਜਿਹੜੀ ਹੈ ਉਹ ਇੱਕ ਪਲੇਟਫਾਰਮ ਤੇ ਇਕੱਠੀ ਕੀਤੀ ਜਾ ਸਕੇ ਤੇ ਪੰਥਕ ਮਸਲਿਆਂ ਦੇ ਹੱਲ ਕੀਤੇ ਜਾ ਸਕਣ। ਸੋ ਇਹਦੇ ਲਈ ਦੂਸਰੀ ਜੋ ਸਾਡਾ ਸੀਗਾ ਕਿ ਜਿਹੜਾ ਇਸ ਇਲਾਕੇ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਦੇ ਜੋ ਇਮੋਸ਼ਨਸ ਦੀ ਤਰਜਮਾਨੀ ਦੇ ਆਧਾਰ ਤੇ ਕਹਿ ਲਓ ਕਿ ਲੱਖਾਂ ਵੋਟਾਂ ਲੈ ਕੇ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਬਣੇ, ਪੰਥਕ ਹੱਕਾਂ ਦੀ ਗੱਲ ਕਰਦੇ ਸੀ, ਕੌਮ ਦੀ ਨੌਜਵਾਨੀ ਦੀ ਗੱਲ ਕਰਦੇ ਸੀ ਔਰ ਉਹਨਾਂ ਤੇ NSA ਵਰਗੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਥੀਆਂ ਸਮੇਤ ਸੁੱਟਿਆ ਗਿਆ। ਸੋ ਜਿੱਥੇ ਪੰਜ ਮੈਂਬਰੀ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ, ਅਪੀਲ ਕਰਦੀ ਹੈ ਕਿ ਜਮਹੂਰੀਅਤ ਦੇ ਰਾਖਿਆਂ ਨੂੰ ਇਸ ਤਰੀਕੇ ਦੇ ਨਾਲ ਧਾਰਾਵਾਂ ਲਗਾ ਕੇ ਸਲਾਖਾਂ ਪਿੱਛੇ ਬੰਦ ਕਰਨਾ ਮੇਰੇ ਖਿਆਲ ਲੋਕਾਂ ਦੀਆਂ ਭਾਵਨਾਵਾਂ ਦੇ ਅਗੇਂਸਟ ਹੈ। ਡੈਮੋਕ੍ਰੇਸੀ ਦੀ ਜੇ ਅਸੀਂ ਮੂਲ ਭਾਵਨਾ ਨੂੰ ਸੁਰਜੀਤ ਰੱਖਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ, ਤਾਂ ਕਿ ਉਹ ਜਿਹੜੇ ਲੋਕਾਂ ਦੀਆਂ ਵੋਟਾਂ ਨਾਲ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਲੋਕਾਂ ਦੀ ਤਰਜਮਾਨੀ ਕਰ ਸਕਣ, ਮੈਂਬਰ ਪਾਰਲੀਮੈਂਟ ਵਿੱਚ ਜਾ ਕੇ ਪੰਜਾਬ ਦੀ ਪੰਥ ਦੀ ਕੋਈ ਗੱਲ ਕਰ ਸਕਣ।
ਭੈਣ ਜੀ, ਜੱਲੂਪੁਰ ਪਹੁੰਚੇ ਹੋ, ਇਸੇ ਤਰ੍ਹਾਂ ਰੁਝਾਨ ਚੱਲਦਾ ਰਹੂਗਾ, ਸਮੂਹਕ ਜਥੇਬੰਦੀਆਂ ਲਾ ਲਓ ਜਾਂ ਅਕਾਲੀ ਦਲਾਂ ਨੂੰ ਮਿਲਣ ਵਾਸਤੇ ਜੋ ਪੰਜ ਮੈਂਬਰੀ ਕਮੇਟੀ ਵੱਲੋਂ?
ਦੇਖੋ, ਪੰਜ ਮੈਂਬਰੀ ਕਮੇਟੀ ਹੁਕਮਨਾਮੇ ਦੀ ਲੌ ਦੇ ਵਿੱਚ ਜਿਹੜੀ ਪੰਥਕ ਏਕਤਾ ਦਾ ਸਾਨੂੰ ਹੁਕਮ ਹੋਇਆ, ਜਿੱਥੇ ਸ੍ਰੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਪੁਰਜ਼ੋਰ ਯਤਨ ਆਰੰਭੇ ਗਏ ਹੈ, ਉਹਨੂੰ ਭਰਪੂਰ ਹੁੰਗਾਰਾ ਵੀ ਮਿਲ ਰਿਹਾ। ਉੱਥੇ ਅਸੀਂ ਸਮੁੱਚੀਆਂ ਪੰਥਕ ਧਿਰਾਂ, ਤਾਂ ਕਿ ਪੰਥ ਪ੍ਰਸਤ ਲੀਡਰਸ਼ਿਪ ਜਿਹੜੀ ਹੈ ਇੱਕ ਪਲੇਟਫਾਰਮ ਤੇ ਇਕੱਠੀ ਹੋ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਮੁੱਚੀਆਂ ਧਿਰਾਂ ਦੇ ਨਾਲ ਤਾਲਮੇਲ ਕਰਨ ਲਈ ਸੁਹਿਰਦ ਯਤਨ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਅੰਮ੍ਰਿਤਪਾਲ ਸਿੰਘ ਜੀ ਦੇ ਆਪਣੇ ਗ੍ਰਹਿ ਵਿਖੇ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਿ ਪੰਜ ਮੈਂਬਰੀ ਕਮੇਟੀ ਬਣੀ ਸੀ ਅਕਾਲੀ ਦਲ ਨੂੰ ਦੁਬਾਰਾ ਸੁਰਜਿਤ ਕਰਨ ਵਾਸਤੇ, ਉਹ ਅੱਜ ਸਾਡੇ ਨਾਲ ਗੱਲਬਾਤ ਕਰਨ ਆਏ ਸੀ ਤੇ ਬਹੁਤ ਵਧੀਆ ਮਤਲਬ ਹੁੰਗਾਰਾ ਮਿਲਿਆ ਇਹ ਗੱਲਾਂ ਬਾਤਾਂ ਤੇ। ਆਸ ਕਰਦੇ ਹਾਂ ਕਿ ਅੱਗੇ ਨੂੰ ਅੱਗੇ ਇਕੱਠੇ ਹੋ ਕੇ ਤੇ ਮਹਾਰਾਜ ਚਾਹੁਣਗੇ ਤਾਂ ਇਕੱਠੇ ਹੋ ਕੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਗ੍ਰਹਿ ਵਿਖੇ ਪੁੱਜੀ ਤੇ ਉਹਨਾਂ ਨੇ ਪੰਥਕ ਏਕਤਾ ਦੀ ਅਪੀਲ ਕੀਤੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਕਿ ਇਹ ਅੱਜ ਜੋ ਸਾਡੇ ਪੰਥਕ ਸੰਕਟ ਬਹੁਤ ਵੱਡਾ ਵਾ ਤੇ ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨਾ ਚਾਹੀਦਾ ਤੇ ਜੋ ਸਾਡੀ ਸਾਰੀ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਜੋ ਸਾਡੇ ਤੇ ਬਹੁਤ ਵੱਡੇ ਸੰਕਟ ਮਸਲੇ ਮੰਡਰਾ ਰਹੇ ਆ ਤੇ ਉਹਨਾਂ ਤੋਂ ਤਾਂ ਹੀ ਨਿਜਾਤ ਪਾਈ ਜਾ ਸਕਦੀ ਕਿ ਜੇ ਸਾਰੀਆਂ ਧਿਰਾਂ, ਸੁਹਿਰਦ ਧਿਰਾਂ ਜਿਹੜੀਆਂ ਕਿ ਅਕਾਲ ਤਖਤ ਨੂੰ ਸਮਰਪਿਤ ਧਿਰਾਂ ਜਿਹੜੀਆਂ ਸਾਰੀਆਂ ਇਕੱਠੀਆਂ ਹੋਣ ਤੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਨ।
ਬਾਪੂ ਜੀ, ਕੀ ਲੱਗਦਾ 2027 ਤੱਕ ਅਕਾਲੀ ਦਲ ਦੇ ਰਲੇਵਿਆਂ ਦੀ ਆਸ ਰੱਖ ਸਕਦੇ ਆ, ਕੌਮ ਦੀ ਇਕਜੁੱਟਤਾ ਦੀ ਆਸ ਰੱਖ ਸਕਦੇ ਆ, ਪੰਥਕ ਏਕਤਾ ਦੀ ਖਾਸ ਕਰਕੇ?
ਇਹ ਮੇਰਾ ਖਿਆਲ ਹੈ ਕਿ 2027 ਅਜੇ ਬਹੁਤ ਦੂਰ ਆ। ਸਾਨੂੰ 2027 ਜਾਂ ਸੱਤਾ ਵਾਸਤੇ ਨਹੀਂ, ਸਾਨੂੰ ਕੌਮ ਦੀ ਜਿਹੜੀ ਆ ਲੀਡਰਸ਼ਿਪ ਵਾਸਤੇ, ਚੰਗੀ ਜੋ ਸਿਆਸਤ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਸਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਸਾਡੀਆਂ ਜੋ ਹੁਣ ਲੁਧਿਆਣਾ ਇਲੈਕਸ਼ਨ ਹੋਈ, ਜੋ ਪੰਥਕ ਧਿਰਾਂ ਦਾ ਇੱਕਦਮ ਹਾਸ਼ੀਏ ਤੇ ਚਲੇ ਜਾਣਾ ਬੜਾ ਚਿੰਤਾਜਨਕ ਆ।
ਚੜ੍ਹਦੀ ਕਲਾ ਵਾਸਤੇ
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਆਉਣ ਵਾਲੇ ਸਮੇਂ ਲਈ ਕੋਈ ਲੰਮੀ ਜੋ ਪਲਾਨਿੰਗ, ਕੋਈ ਸੁਹਿਰਦਤਾ ਨਾਲ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਦਾ ਸਾਰੀਆਂ ਪੰਥਕ ਧਿਰਾਂ ਨੂੰ, ਹੋਰਨਾਂ ਨੂੰ ਵੀ ਆਵਾਜ਼ ਮਾਰੀਏ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਇਹ ਜੋ ਸਾਡਾ ਪੰਥਕ ਬੜੀ ਘੁੰਮਣ ਘੇਰੀ 'ਚ ਫਸਿਆ ਹੋਇਆ, ਉਹਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਜਾ ਸਕਦਾ।
ਆਸ ਰੱਖਦੇ ਹਾਂ ਕਿ ਸਾਰੇ ਅਕਾਲੀ ਦਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਆ, ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਏਕਤਾ ਦੀ ਗੱਲ ਕਰਦੇ ਹੋ?
ਇਹ ਠੀਕ ਹੈ ਕਿ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਇਕੱਠੇ ਹੋਣ, ਬਾਕੀ ਉਹ ਗੁਰੂ ਗੁਰੂ ਹੀ ਜਾਣਦਾ ਜੀ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ, ਸਾਰੇ ਇਕੱਠੇ ਹੋ ਕੇ ਅਸੀਂ ਸੰਘਰਸ਼ ਕਰੀਏ।